ਸਲੋਕਾ ਦਇਆ ਕਰਨੰ ਦੁਖ ਹਰਨੰ ਉਹ ਚਰਨੰ ਨਾਮ ਕੀਰਤਨੈ ਦਇਾਲ ਪੁਰਖ ਭਗਵਾਨ ਨਾਨਕ ਲਿਪਤ ਨ ਮਾਇਆ ਦਇਆ ਕਰਨੰ ਦੁਖ ਹਰਨੰ ਉਹ ਚਰਨੰ ਕੀ ਨਾਮ ਕੀਰਤਨ ਹੈ ਦੇ ਆਲੇ ਪੁਰਖ ਭਗਵਾਨ ਨਾਨਕ ਲਿਪਤ ਨਾ ਮਾਇਆ ਪਾਹਿ ਬੁਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ ਜਿਨ ਐ ਉਪਾਈ ਮੇਦਣੀ ਨਾਨਕ ਸੋ ਪ੍ਰਭ ਜਾਪ ਯਾ ਪ੍ਰਭ ਭਏ ਜਿਆਲ ਨ ਵਿਆਪੇ ਮਾਇਆ ਕੋਟਾ ਅਗਾ ਗਏ ਨਾਸ ਹਰ ਇਕ ਧਾਇਆ ਨਿਰਮਲ ਭਏ ਸਰੀਰ ਜਾਨ ਧੋਰੀ ਨਾਇਆ ਮਨ ਤਨ ਭਏ ਸੰਤੋਖ ਪੁਰਨ ਪ੍ਰਭ ਪਾਇ ਤਰੇ ਗੁਟੰਬ ਸੰਗ ਲੋਗ ਕੁਲ ਸਬਾਇ ਮਨ ਨਾ ਤਨੇ ਭੇ ਸੰਤੋਖਾ ਪੁਰਨ ਪ੍ਰਭ ਪਾਇ ਤਰੇ ਗੁਟੰਬ ਸੰਗ ਲੋਗ ਕੱਲਾ ਸਬਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ